ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। ਈਪੀ ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਆ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। ਈਪੀ ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਆ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। ਈਪੀ ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਆ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਆ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। ਈਪੀ ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਆ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ।
EP ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। EP ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। EP ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। EP ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। EP ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ।
ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। ਈਪੀ ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ ਨੂੰ ਪੈ ਰਹੀਆਂ ਨੇ। 11 ਜੂਨ ਨੂੰ ਕੱਢੂ ਬਾਬਿਓ ਜਿਹੜੀਆਂ ਕਸਰਾਂ ਰਹਿ ਰਹੀਆਂ ਨੇ। ਦੱਸ ਦਿਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਨਾ ਸੋਚ ਲਿਓ ਮਾਰਤਾ ਸੀ ਜਵਾਹਰਕੇ ਵਾਲੇ ਮੋੜ ਤੇ। ਝੋਟਾ ਕਬਰਾਂ 'ਚ ਬੈਠਾ ਸਿੱਟੂ ਗਾਣੇ, ਕੱਪੜਾ ਮਾਰ ਕੇ ਰੱਖੋ ਬਿੱਲ ਬੋਰਡ ਤੇ। ਕਿ ਸਿੱਧੂ ਜਿੰਨਾ ਚਿਰ ਹੈਗੇ ਆ ਤੈਨੂੰ ਮੁੱਕਣ ਨਹੀਂ ਦਿੰਦੇ, ਇਨਸਾਫ ਤੇਰਾ ਲੈ ਕੇ ਰਹਿਣਾ, ਕੇਸ ਰੁਕਣ ਨਹੀਂ ਦਿੰਦੇ। ਨਾ ਤੇਰੇ ਜਿਹੇ ਗਾਣੇ ਕਿਸੇ ਤੋਂ ਬਣੇ, ਨਾ ਤੇਰਾ ਲੈਵਲ ਮੈਚ ਹੋਇਆ। ਬੈਰੀਆਂ ਨੇ ਤੈਨੂੰ ਮਿਟਾਤਾ, ਤੂੰ ਮਿਟਿਆ ਦਿਲ ਚੋਂ ਤਾਂ ਨਹੀਂ, ਕਿਉਂਕਿ ਤੂੰ ਤਾਂ ਆਪਣੀ ਜਾਨ ਸੀ, ਤੈਨੂੰ ਕਿਤੇ ਭੁੱਲਦੇ ਆ। ਨਾਲੇ ਲੀਲੀਆਂ ਫੀਲੀਆਂ ਅੱਜ ਵੀ ਸਾਈਡ ਤੇ ਨੇ, ਆਪਾਂ ਤਾਂ ਵੱਡੇ ਭਾਈ ਅੱਜ ਵੀ ਮੂਸੇ ਵਾਲਾ ਹੀ ਸੁਣਦੇ ਆ। ਈਪੀ ਆ ਰਹੀ ਆ ਸਿੱਧੂ ਦੀ, ਦੰਦਲਾਂ ਭੇਡਾਂ।